ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਜੋ ਅੱਜ ਦਾ ਦਿਹਾੜਾ ਸਾਕਾ ਨਨਕਾਣਾ ਸਾਹਿਬ ਦਾ ਇੱਕੀ ਫਰਵਰੀ ਉੱਨੀ ਸੌ ਇੱਕੀ ਦੇ ਵਿੱਚ ਜੋ ਇਹ ਸਾਕਾ ਹੋਇਆ, ਜੋ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਅਸਥਾਨ ਗੁਰਦੁਆਰਾ ਨਨਕਾਣਾ ਸਾਹਿਬ, ਜਿੱਥੇ ਮਹੰਤ ਨਰੈਣ ਦਾਸ ਨਰੈਣੂ ਮਹੰਤ ਅਤੇ ਉਹਦੇ ਤੋਂ ਪਹਿਲਾਂ ਰਹਿ ਚੁੱਕੇ ਜਿਹੜੇ ਮਹੰਤ ਸੀ, ਜਿਵੇਂ ਮੱਸੇ ਰੰਗੜ ਵੱਲੋਂ ਹਰਮੰਦਰ ਸਾਹਿਬ ਦੇ ਵਿੱਚ ਕੰਜਰੀਆਂ ਦਾ ਨਾਚਾ ਕਰਵਾਇਆ ਗਿਆ, ਉਸੇ ਤਰ੍ਹਾਂ ਇਹ ਜਿਹੜਾ ਨਰੈਣੂ ਮਹੰਤ ਸੀ, ਇਹਦੇ ਵੱਲੋਂ ਵੀ ਨਨਕਾਣਾ ਸਾਹਿਬ ਦੇ ਅੰਦਰ ਇਹੀ ਕੁਝ ਹੁੰਦਾ। ਜਿਹੜੀ ਵੀ ਕੋਈ ਇਸਤਰੀ ਬੀਬੀ ਭੈਣ ਮੱਥਾ ਟੇਕਣ ਵਾਸਤੇ ਜਾਂਦੀ ਹੈ, ਉਹਦੀ ਬੇਪਤੀ ਕੀਤੀ ਜਾਂਦੀ ਹੈ। ਇਸ ਕਰਕੇ ਜਦੋਂ ਇਹ ਸਿੰਘਾਂ ਨੂੰ ਪਤਾ ਲੱਗਦਾ ਵੀ ਨਨਕਾਣਾ ਸਾਹਿਬ ਦੇ ਵਿੱਚ ਮਹੰਤਾਂ ਵੱਲੋਂ ਇਹ ਘਟੀਆ ਹਰਕਤ ਕੀਤੀ ਜਾ ਰਹੀ ਹੈ, ਗੁਰੂ ਘਰ ਦੇ ਵਿੱਚ ਹੀ ਸ਼ਰਾਬ ਪੀਂਦਾ ਸੀ ਨਰੈਣ ਮਹੰਤ, ਹੋਰ ਕਈ ਨਸ਼ੇ, ਕਈ ਗੰਦੀਆਂ ਹਰਕਤਾਂ ਜਿਹੜੀਆਂ ਨੇ ਇਸ ਪਾਵਨ ਅਸਥਾਨ ਦੇ ਉੱਪਰ ਕਰਦਾ। ਜਦੋਂ ਸਿੰਘਾਂ ਨੇ ਗੁਰਮਤਾ ਕੀਤਾ ਵੀ ਇਹਨੂੰ ਜਾ ਕੇ ਸਮਝਾਈਏ, ਇਹਨੇ ਹੁਣ ਇਹਦੇ ਕੋਲ ਖਬਰ ਪਹੁੰਚੀ ਹੈ ਵੀ ਸਿੰਘ ਜਿਹੜੇ ਨੇ ਉਹ ਨਨਕਾਣਾ ਸਾਹਿਬ ਆਉਣਗੇ। ਇਹਨੇ ਪਹਿਲਾਂ ਚੰਗੀ ਤਿਆਰੀ ਕੀਤੀ, ਗੋਲੀ ਬਰੂਦ ਸਾਰਾ ਇਕੱਠਾ ਕੀਤਾ, ਬਹੁਤ ਸਾਰਾ ਮਿੱਟੀ ਦਾ ਤੇਲ ਇਕੱਠਾ ਕੀਤਾ, ਟਕਵੇ, ਕਿਰਪਾਨਾਂ, ਹੋਰ ਮਾਰੂ ਹਥਿਆਰ ਜਿਹੜੇ ਨੇ ਇਹਨੇ ਆਪਣੇ ਗੁੰਡਿਆਂ ਦੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇਕੱਠ ਕਰਕੇ ਇਹਨੇ ਸਾਰੀ ਪਹਿਲਾਂ ਹੀ ਤਿਆਰੀ ਕੀਤੀ। ਇਧਰੋਂ ਸਰਦਾਰ ਲਛਮਣ ਸਿੰਘ ਧਾਰੋਵਾਲੀ, ਸਰਦਾਰ ਕਰਤਾਰ ਸਿੰਘ ਢੱਬਰ, ਸਰਦਾਰ ਦਲੀਪ ਸਿੰਘ, ਸਰਦਾਰ ਕੇਹਰ ਸਿੰਘ ਤੇ ਨਾਲ ਕੇਹਰ ਸਿੰਘ ਦਾ ਪੁੱਤਰ ਹੈ। ਕਈ ਇਤਿਹਾਸਕਾਰਾਂ ਨੇ ਉਹਦੀ ਉਮਰ ਗਿਆਰਾਂ ਸਾਲ ਤੇ ਕਈਆਂ ਨੇ ਨੌਂ ਸਾਲ ਲਿਖੀ ਹੈ, ਲੁਧਿਆਣੇ ਜ਼ਿਲ੍ਹੇ ਦੇ ਜਰਗ ਪਿੰਡ ਦਾ ਰਹਿਣ ਵਾਲਾ।
ਅਰਦਾਸ ਕਰਕੇ ਲਛਮਣ ਸਿੰਘ ਧਾਰੋਵਾਲੀ ਜਥਾ ਲੈ ਕੇ ਜਾਂਦਾ।
ਜਾਂਦਾ
ਜਦੋਂ ਜਾਂਦਾ, ਇਹਦਾ ਪਿਤਾ ਤਿਆਰੀ ਕਰਦਾ ਪਿਆ, ਸਰਦਾਰ ਕੇਹਰ ਸਿੰਘ ਦਰਬਾਰਾ ਸਿੰਘ ਦਾ ਪਿਤਾ।
ਸਿੰਘ ਦਾ ਪਿਤਾ।
ਇਹਨੇ ਆਪਣੇ ਪਿਤਾ ਨੂੰ ਪੁੱਛਿਆ, ਪਿਤਾ ਜੀ ਕਿੱਥੇ ਚੱਲੇ ਜੇ?
ਚੱਲੇ ਜੇ?
ਆਖਿਆ, ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ।
ਵਾਸਤੇ।
ਸਰਦਾਰ ਦਰਬਾਰਾ ਸਿੰਘ ਕਹਿੰਦਾ, ਮੈਂ ਵੀ ਤੁਹਾਡੇ ਨਾਲ ਜਾਣਾ।
ਨਾਲ ਜਾਣਾ।
ਆਖਿਆ, ਉੱਥੇ ਤੇ ਸ਼ਹੀਦੀਆਂ ਪਾ ਦੇਣੀਆਂ, ਜਿਹੜਾ ਵੀ ਜਥਾ ਜਾਵੇਗਾ, ਤੇਰੀ ਉਮਰ ਬਹੁਤ ਛੋਟੀ ਹੈ।
ਜਾਵੇਗਾ,
ਸਰਦਾਰ ਦਰਬਾਰਾ ਸਿੰਘ ਕਹਿੰਦਾ ਵੀ ਆਪ ਹੀ ਤੁਸੀਂ ਇਤਿਹਾਸ ਜਿਹੜਾ ਹੈ ਉਹ ਪੜ੍ਹਾਇਆ ਤੇ ਸੁਣਾਇਆ ਵੀ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਉਮਰ ਸੱਤ ਸਾਲ ਸੀ, ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ, ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਕਹਿੰਦਾ ਸੁਣਾਇਆ ਸਾਲ ਸੀ, ਕੀਤਾ ਗਿਆ।
ਮੇਰੀ ਉਮਰ ਫਿਰ ਉਹਦੇ ਤੋਂ ਵੀ ਵੱਡੀ ਹੈ।
ਹੈ।
ਸਰਦਾਰ ਦਰਬਾਰਾ ਸਿੰਘ ਦੀ ਮਾਤਾ ਜਿਹੜੀ ਹੈ ਬਚਪਨ ਦੇ ਵਿੱਚ ਹੀ ਚੜ੍ਹਾਈ ਕਰ ਜਾਂਦੀ ਹੈ।
ਜਾਂਦੀ ਹੈ।
ਇਹਦੀ ਦਾਦੀ ਮਾਂ ਨੇ ਇਹਨੂੰ ਪਾਲਿਆ ਹੁੰਦਾ।
ਪਾਲਿਆ ਹੁੰਦਾ।
ਆਪਣੇ ਪਿਤਾ ਦੇ ਨਾਲ ਖਹਿੜੇ ਕਰਕੇ ਇਹ ਵੀ ਚੱਲ ਪਿਆ।
ਚੱਲ ਪਿਆ।
ਹੁਣ ਜਿਸ ਵੇਲੇ ਅਰਦਾਸ ਕਰਕੇ ਇਹ ਜਥਾ ਤੁਰਿਆ, ਜਦੋਂ ਨਨਕਾਣਾ ਸਾਹਿਬ ਦੇ ਅੰਦਰ ਪਹੁੰਚੇ, ਇਹ ਨਰੈਣੂ ਮਹੰਤ ਦੇ ਗੁੰਡਿਆਂ ਨੇ ਸਾਰੇ ਪਾਸਿਓਂ ਘੇਰਾਬੰਦੀ ਕਰਕੇ ਜਦੋਂ ਸਿੰਘ ਅੰਦਰ ਗਏ, ਸਰਦਾਰ ਲਛਮਣ ਸਿੰਘ ਧਾਰੋਵਾਲੀ ਮਹਾਰਾਜ ਦੀ ਤਾਬਿਆ ਤੇ ਬੈਠ ਗਿਆ।
ਵੇਲੇ ਤੁਰਿਆ, ਪਹੁੰਚੇ, ਨੇ ਕਰਕੇ ਗਿਆ।
ਸਿੰਘਾਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਕੀਤਾ।
ਕੀਤਾ।
ਲਛਮਣ ਸਿੰਘ ਧਾਰੋਵਾਲੇ ਦੇ ਮਹਾਰਾਜ ਦੀ ਤਾਬਿਆ ਤੇ ਬੈਠਿਆਂ ਹੋਇਆਂ ਗੋਲੀ ਚਲਾਈ।
ਚਲਾਈ।
ਸਤਿਗੁਰੂ ਜੀ ਦੇ ਪਾਵਨ ਸਰੂਪ 'ਚ ਵੀ ਗੋਲੀ ਵੱਜੀ।
ਗੋਲੀ ਵੱਜੀ।
ਫਿਰ ਉਹ ਸਿੰਘਾਂ ਨੂੰ ਤੇਲ ਪਾ ਪਾ ਕੇ ਸਾੜਿਆ ਗਿਆ।
ਗਿਆ।
ਬਹੁਤ ਸਾਰੇ ਸਿੰਘਾਂ ਨੂੰ ਜਿਹੜਾ ਹੈ ਉਹ ਬਹੁਤ ਜ਼ਿਆਦਾ ਜ਼ਖਮੀ ਕੀਤਾ।
ਨੂੰ ਹੈ
ਬਹੁਤ ਸਾਰੇ ਸਿੰਘ ਜਿਹੜੇ ਸ਼ਹੀਦ ਹੋਏ।
ਸ਼ਹੀਦ ਹੋਏ।
ਸਰਦਾਰ ਦਲੀਪ ਸਿੰਘ ਉਹਨਾਂ ਵਿੱਚ ਸ਼ਹੀਦ ਹੁੰਦਾ ਹੈ।
ਹੁੰਦਾ
ਇਹ ਲਛਮਣ ਸਿੰਘ ਧਾਰੋਵਾਲੀ ਨੂੰ ਫਿਰ ਬਾਹਰ ਜੰਡ ਦੇ ਨਾਲ ਬੰਨ੍ਹ ਕੇ, ਪੁੱਠਾ ਲਟਕਾ ਕੇ ਫਿਰ ਤੇਲ ਪਾ ਕੇ ਸਾੜਿਆ ਜਾਂਦਾ ਹੈ।
ਬਾਹਰ ਕੇ ਜਾਂਦਾ ਹੈ।
ਸਰਦਾਰ ਦਰਬਾਰਾ ਸਿੰਘ ਜਿਹੜੀ ਨੌ ਸਾਲ ਦੀ ਉਮਰ ਸੀ, ਉਹਨੂੰ ਕਿਸੇ ਨੇ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ ਵੀ ਹੋ ਸਕਦਾ ਇਹ ਬਚ ਜਾਵੇਗਾ।
ਸੀ, ਜਾਵੇਗਾ।
ਦਰਬਾਰਾ ਸਿੰਘ ਨੇ ਅਲਮਾਰੀ ਨੂੰ ਖੜਕਾਇਆ ਤੇ ਇਹ ਨਰੈਣੂ ਮਹੰਤ ਦੇ ਗੁੰਡਿਆਂ ਨੇ ਅਲਮਾਰੀ ਖੋਲ੍ਹੀ ਤੇ ਇਹਨੂੰ ਮਾਰਨ ਲੱਗੇ ਨੇ।
ਆਇਆ ਖੋਲੀ
ਇਹਨੇ ਆਖਿਆ, ਮੈਨੂੰ ਸਾਰਿਆਂ ਦੇ ਸਾਹਮਣੇ ਸ਼ਹੀਦ ਕਰੋ, ਮੈਂ ਸ਼ਹੀਦ ਹੋਣਾ।
ਹੋਣਾ।
ਫਿਰ ਉਹ ਜਿਹੜੇ ਬਾਹਰ ਬਲਦੀ ਹੋਈ ਅੱਗ ਦੇ ਵਿੱਚ ਨੌ ਸਾਲ ਦਾ ਦਰਬਾਰਾ ਸਿੰਘ ਜਿਹੜਾ ਹੈ ਉਹ ਸੁੱਟ ਦਿੱਤਾ, ਸ਼ਹੀਦ ਕੀਤਾ।
ਜਿਹੜਾ ਹੈ ਸ਼ਹੀਦ ਕੀਤਾ।
ਇਸ ਤਰ੍ਹਾਂ ਨਨਕਾਣਾ ਸਾਹਿਬ ਦੀ ਧਰਤੀ ਤੇ ਇੱਕ ਸੌ ਸਤਾਸੀ ਦੇ ਲਗਭਗ ਉਹ ਜਿਹੜੇ ਸਿੰਘ ਸ਼ਹੀਦ ਹੋਏ।
ਤੇ ਹੋਏ।
ਫਿਰ ਉਸ ਤੋਂ ਬਾਅਦ ਅਗਲੇ ਦਿਨ ਸਰਦਾਰ ਕਰਤਾਰ ਸਿੰਘ ਝੱਬਰ ਜਿਹੜਾ ਹੈ ਉਹ ਬਾਈ ਸੌ ਸਿੰਘਾਂ ਦਾ ਜਥਾ ਲੈ ਕੇ ਜਾਂਦਾ ਹੈ।
ਹੈ
ਹਰੇਕ ਜਥੇਦਾਰ ਨੂੰ ਦੋ ਸੌ ਦੋ ਸੌ ਸਿੰਘ ਦਾ ਜਥਾ ਦਿੱਤਾ ਜਾਂਦਾ। ਫਿਰ ਇਹ ਪਹੁੰਚਦੇ ਨੇ। ਫਿਰ ਤੇਈ ਤਰੀਕ ਨੂੰ ਜਾ ਕੇ ਸਿੰਘਾਂ ਦਾ ਸੰਸਕਾਰ ਜਿਹੜਾ ਹੁੰਦਾ ਹੈ ਤੇ ਬਾਈ ਤਰੀਕ ਨੂੰ ਫਿਰ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਚਾਬੀਆਂ ਨੇ ਉਹ ਸਿੰਘਾਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਇੱਥੇ ਅੰਗਰੇਜ਼ ਜਨਰਲ ਵੀ ਆਉਂਦਾ। ਇਹ ਸਾਰੇ ਸਿੰਘਾਂ ਨੇ ਗੁਰਦੁਆਰੇ ਦੀ ਸੁਧਾਰ ਲਹਿਰ ਕਰਕੇ ਆਪਣੀਆਂ ਕੁਰਬਾਨੀਆਂ ਕੀਤੀਆਂ, ਪਰ ਜੋ ਉਹਨਾਂ ਨੇ ਜਿਹਦੇ ਵਾਸਤੇ ਕੁਰਬਾਨੀਆਂ ਕੀਤੀਆਂ ਸੀ ਕਿ ਗੁਰਦੁਆਰਿਆਂ ਦਾ ਸੁਧਾਰ ਹੋਵੇ, ਅੱਜ ਉਹ ਗੁਰੂ ਘਰਾਂ ਦੇ ਵਿੱਚ ਬਿਲਕੁਲ ਸੁਧਾਰ ਨਹੀਂ ਰਿਹਾ। ਭਾਵੇਂ ਉਹ ਸ਼੍ਰੋਮਣੀ ਕਮੇਟੀ ਹੈ, ਭਾਵੇਂ ਉਹ ਕਿਸੇ ਪਿੰਡ ਦਾ ਗੁਰਦੁਆਰਾ ਹੈ, ਭਾਵੇਂ ਜਿੱਥੇ ਮਰਜ਼ੀ ਹੈ, ਅੱਜ ਵੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਹਾਲਤ ਜਿਹੜੀ ਹੈ ਨਰੈਣੂ ਮਹੰਤ ਵਰਗੀ ਹੋ ਚੁੱਕੀ ਹੈ। ਜਿਹੜੇ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਉਹ ਜਦੋਂ ਸਾਨੂੰ ਵੇਖਦੇ ਹੋਣਗੇ ਤੇ ਕੀ ਕਹਿੰਦੇ ਹੋਣਗੇ ਵੀ ਜਿਨ੍ਹਾਂ ਵਾਸਤੇ ਅਸੀਂ ਕੁਰਬਾਨੀਆਂ ਕੀਤੀਆਂ ਉਹ ਕਿਹੜੇ ਰਾਹ ਪੈ ਗਏ। ਸਤਿਗੁਰੂ ਜੀ ਕਿਰਪਾ ਕਰਨ। ਨਨਕਾਣਾ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।